ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ VIP Pendu channel ਦੇ ਵਿੱਚ। ਸੋ ਥੰਬਨੇਲ ਤੁਸੀਂ ਦੇਖ ਲਿਆ ਹੋਣਾ ਵਾ, ਚਲੋ ਕਰਦੇ ਹਾਂ ਅੱਜ ਦੀ ਵੀਡੀਓ ਸਟਾਰਟ ਜੀ।
ਤੁਹਾਨੂੰ ਪਤਾ ਹੀ ਆ ਕਿ ਆਹ ਜਿਹੜੀਆਂ ਤਿੰਨ ਕੁੜੀਆਂ ਵਾ, ਇਹ ਤਿੰਨੇ ਭੈਣਾਂ ਵਾ, ਬਹੁਤ ਜ਼ਿਆਦਾ ਇੰਸਟਾਗ੍ਰਾਮ ਤੇ ਗੰਦ ਪਾਇਆ ਵਾ ਇਹਨਾਂ ਨੇ। ਜਿਹੜੇ ਐਂਗਲ ਸਾਨੂੰ ਨਹੀਂ ਵਿਖਾਉਣੇ ਚਾਹੀਦੇ, ਉਹ ਵੀ ਇਹ ਵਿਖਾਉਣ ਡੀਆਂ। ਤੇ ਹੁਣ ਕੀ ਕਰਨ ਡੈ ਪਈਆਂ, ਇਹ YouTube ਤੇ ਆਉਣ ਡੀਆਂ ਵਾ। ਇਹਨਾਂ ਦਾ roast ਕਰਾਂ ਤੇ ਅੱਜ ਫਿਰ ਮੈਨੂੰ ਮੌਕਾ ਮਿਲ ਹੀ ਗਿਆ ਕਿ YouTube ਤੇ ਕਦਮ ਧਰਿਆ ਸੀ ਹਲੇ ਇਹਨਾਂ ਨੇ।
गाइस देखो, मैं इसको क्रीम लगा रही हूँ जी।
ਕਹਿੰਦੀ ਮੈਂ ਗਾੜੀਓਂ ਕਰੀਮ ਲਾਉਣ ਡਈ ਆ, ਇਹ ਮੂੰਹ ਬਣਾਈ ਜਾਂਦੀ ਆ। ਮੂੰਹ ਬਣਾਉਣੇ ਤਾਂ ਤੁਸੀਂ ਵੰਨ ਸਵੰਨੇ ਸਿੱਖੇ ਆ, ਕਦੀ ਇਦਾਂ ਦਾ ਮੂੰਹ ਬਣਾ ਲਓ, ਕਦੀ ਇਦਾਂ ਦਾ ਮੂੰਹ ਬਣਾ ਲਓ, ਫੇਰ ਤੁਸੀਂ ਕਹਿ ਦਿੰਦੇ ਜੇ ਕਿ ਗਲਤ ਬੋਲਦੇ ਆ ਲੋਕ।
बढ़ती जा रही है। इतने सुंदर बनाया मैंने इसको। ये क्या हो रहा है?
ਸੋ ਮੇਕਅਪ ਦੇ ਨਾਲ ਨਾਲ ਕੁਝ ਹੋਰ ਵੀ ਇੱਥੇ ਚੱਲਦਾ ਪਿਆ ਵਾ ਕਿ ਮਤਲਬ ਕਿ ਹੱਸੀ ਜਾਂਦੀਆਂ ਦੋਵੇਂ ਜਾਣੀਆਂ, ਬਸ ਚਵਲਾਂ ਮਾਰੀ ਜਾਂਦੀਆਂ ਵਾ। ਕਰਨਾ ਕੀ ਇਹਨਾਂ ਨੇ, ਨਾ ਕੋਈ ਗੱਲਬਾਤ ਆਉਂਦੀ ਆ ਨਾ ਕੁਛ, ਬਸ ਵੀਡੀਓ ਔਨ ਕੀਤੀ ਆ ਤੇ ਚਲੋ ਜੀ, ਹਾਂ ਹਾਂ ਹਾਂ, ਮੇਕਅਪ ਕਰਨੇ ਆ, ਹਾਂ ਹਾਂ, ਬਸ ਇਹੋ ਚੀਜ਼ਾਂ ਚਵਲਾਂ ਮਾਰੀ ਜਾਂਦੀਆਂ ਈ।
ਤੇ ਚਵਲਾਂ ਮਾਰਨ ਗਿੱਝ ਗਈਆਂ ਵਾ ਜ਼ਿਆਦਾ। ਇੰਨਾ ਗੰਦ ਵਾ ਨਾ ਇਹ, ਕੋਈ ਹਿਸਾਬ ਹੀ ਨਹੀਂ ਕਿ ਜਿੰਨਾ ਇਹਨਾਂ ਨੂੰ ਗੰਦ ਘੱਟ ਕਿਹਾ ਜਾਵੇ, ਉਹ ਤੋਂ ਕਈ ਹਿੱਸੇ ਵੱਧ ਵਾ ਇਹ।
ਹਾਂ, ਕੋਈ ਨਹੀਂ, ਗਾਂਹ ਗਾਂਹ ਤੁਹਾਨੂੰ ਪਤਾ ਲੱਗੀ ਜਾਣਾ, ਨਾਲੇ ਨਾਲੇ ਤੁਹਾਨੂੰ ਦਿਖਾਉਂਦੇ ਆ। ਸੋ ਆਹ ਨਵੀਆਂ ਚਵਲਾਂ ਆਈਆਂ ਵਾ, ਹਾਂ ਪਤਾ ਹੀ ਹੈਗਾ ਤੁਹਾਨੂੰ ਸਾਰਿਆਂ ਨੂੰ, ਕੀ ਕਰ ਸਕਦੇ ਹੁਣ।
तो गाइस, आज से हमने अपने नाम चेंज कर लिया है। मेरा नाम है शामली है, इसका नाम है शालू।
ਜਿਹੜਾ ਤੁਸੀਂ ਕਹਿੰਦੀਆਂ ਕਿ ਆਪਾਂ ਨਾਮ ਚੇਂਜ ਕਰ ਲਏ ਆ, ਜਿਹੜਾ ਤੁਸੀਂ ਕਲੰਕ ਲਾਈ ਜਾਂਦੇ ਆ ਨਾ ਆਪਣੇ ਆਪ ਤੇ, ਇਹ ਨਾਮ ਚੇਂਜ ਕੀਤਿਆਂ ਨਹੀਂ ਲੱਥਣਾ, ਠੀਕ ਆ? ਕੋਈ ਚੱਜ ਦਾ ਕੰਮ ਕਰੋਗੇ ਤੇ ਫੇਰ ਲੱਥਣਾ ਵਾ। ਤੇ ਇਹ ਗੰਦ ਪਾਈ ਜਾਣਾ, ਨਾਮ ਚੇਂਜ ਕੀਤਿਆਂ ਕੀ ਹੋਣਾ ਤੁਹਾਨੂੰ?
ਤੇ ਨਾ ਕੋਈ ਕੰਮ, ਉਹੀ ਗੱਲ ਆ, ਨਾ ਕੋਈ ਕੰਮ ਨਾ ਕੋਈ ਧੰਦਾ, ਚੱਲ ਗਈਆਂ ਸਕੂਟਰੀ ਫੜ ਕੇ ਜੀ, ਚਲੋ ਅਸੀਂ ਰੀਲਾਂ ਬਣਾ ਕੇ ਲਿਆਉਂਦੇ ਆ। ਕੋਈ ਨਹੀਂ, ਰੀਲਾਂ ਵਾਲੀ ਤੁਹਾਨੂੰ ਦਿਖਾਉਂਦੇ ਆ ਗਾੜੀ ਕੀ ਗੰਦ ਪਾਉਂਦੀਆਂ ਉੱਥੇ ਜਾ ਕੇ। ਸੋ ਅੱਜ ਤੁਹਾਨੂੰ ਪ੍ਰੂਫ ਵੀ ਦਵਾਂਗੇ ਵਿੱਚ। ਅਸੀਂ ਪਿੱਛੇ ਜੇ ਕਿਹਾ ਨਾ ਕਿ ਹੌਲੀ ਹੌਲੀ ਕੱਪੜੇ ਕਿੱਦਾਂ ਲੱਥਦੇ ਆ, ਅੱਜ ਇਹ ਵੀਡੀਓ 'ਚ ਤੁਹਾਨੂੰ ਅੱਜ ਪ੍ਰੂਫ ਦਵਾਂਗੇ ਕੀ ਹਿਸਾਬ ਕਿਤਾਬ ਆ ਕੀ ਨਹੀਂ।
पीती हूँ, खाती है, पीती है, ऐश करती है, सो जाती है, वीडियो बनाती है, बस।
ਉਹ ਜੇ ਕੰਮ ਧੰਦਾ ਹੁੰਦਾ ਸੀ ਤੇ ਕੰਮ ਤੇ ਲੱਗੇ ਹੁੰਦੇ, ਹੈਂ? ਆ ਵਿਹਲੀਆਂ ਚਵਲਾਂ ਥੋੜਾ ਮਾਰਨੀਆਂ ਸੀ। ਬਸ ਤੁਹਾਨੂੰ ਇੱਕੋ ਹੀ ਕੰਮ ਆ, ਤਿੰਨ ਜਣੇ ਇਕੱਠੀਆਂ ਹੋਈਆਂ, ਪਤਾ ਨਹੀਂ ਕਿੱਥੋਂ ਦੀਆਂ ਹੈਗੀਆਂ, ਨਾ ਤੁਹਾਡੀ ਕੋਈ ਜਾਣ ਨਾ ਕੋਈ ਪਛਾਣ, ਤੇ ਚਲੋ ਜੀ ਚੱਲੀਏ ਰੀਲਾਂ ਬਣਾਉਣ, ਬਸ ਹੋਰ ਕੋਈ ਕੰਮ ਹੀ ਨਹੀਂ, ਤੁਹਾਨੂੰ ਪਹਿਲਾਂ ਹੀ ਆਖ ਚੁੱਕੇ ਆ।
ਤੇ ਗਾਣਾ ਲਾਇਆ ਹੁੰਦਾ ਇਹਨਾਂ ਨੇ, ਜਣਾ ਖਣਾ ਫਿਰਦਾ ਸਵਾਦ ਲੈਣ ਨੂੰ। ਬੰਦਾ ਪੁੱਛੇ, ਤੁਸੀਂ ਸਵਾਦ ਦੇਣ ਨੂੰ ਫਿਰਦੀਆਂ ਜੇ ਤਾਂਹੋਂ ਲੈਣ ਨੂੰ ਫਿਰਦਾ ਵਾ ਸਵਾਦ ਅਗਲਾ। ਤੁਸੀਂ ਨਾ ਸਵਾਦ ਦਿਓ ਤੇ ਨਾ ਲੈਣ ਅਗਲੇ। ਗੰਦੀਆਂ ਮੰਦੀਆਂ ਰੀਲਾਂ ਤੁਸੀਂ ਪਾਉਣੀਆਂ ਤੇ ਬਾਅਦ ਚ ਲੋਕਾਂ ਨੂੰ ਮਾੜਾ ਚੰਗਾ ਕਹਿਣਾ।
इतने दिन की देखो, पानी भी पी रही है, सूप भी पी रही है। हाँ, ऊपर गाड़ी चल रही है।
ਲਓ ਜੀ ਮਿੱਤਰੋ, ਪਹਿਲਾਂ ਖਾ ਗਏ ਗੰਦ ਮੰਦ ਤੇ ਬਾਅਦ ਵਿੱਚ ਫੇਰ ਮਾਰਦੇ ਵਿੱਚ ਚਵਲਾਂ। ਕਹਿੰਦੇ ਆ ਨਾ ਕਿ ਵਿਹਲੇ ਨੂੰ ਕੋਈ ਕੰਮ ਨਹੀਂ, ਲੋਕ ਸਾਨੂੰ ਕਹਿੰਦੇ ਆ ਕਿ ਵਿਹਲੇ ਕਮੈਂਟ ਕਰਦੇ ਰਹਿੰਦੇ ਆ ਕਿ ਵਿਹਲੇ ਆ, ਨਾ ਕੋਈ ਕੰਮ ਧੰਦਾ, ਇਕੱਲੀ ਵੀਡੀਓ ਬਣਾਈ ਜਾਂਦੇ ਆ, ਫਾਲਤੂ ਦੀਆਂ ਐਵੇਂ ਬੋਲੀ ਜਾਂਦੇ ਆ। ਤੇ ਆਹ ਵੇਖੋ, ਵਿਹਲਾ ਕੰਮ ਇਹਨੂੰ ਕਹਿੰਦੇ ਕਿ ਨਾ ਕੋਈ ਗੱਲਬਾਤ ਨਾ ਕੋਈ ਹੈਗੀ ਵਿੱਚ, ਸਿਰਫ ਉੱਥੇ ਜਾ ਕੇ ਫੁਕਰੀ ਮਾਰੀ ਜਾਓ ਬਸ।
ਦਿਹਾੜੀ ਦੀਆਂ ਪੰਜ ਪੰਜ ਰੀਲਾਂ ਪਾਉਂਦੀਆਂ ਵਾ, ਠੀਕ ਆ? ਤੇ ਆਪਾਂ ਸਿਰਫ ਅੱਧਾ ਘੰਟਾ ਜਾਂ ਘੰਟਾ ਲਾ ਕੇ ਇੱਕ ਵੀਡੀਓ ਬਣਾਈਦੀ ਆ। ਕਿਸੇ ਦਿਨ ਬਣ ਗਈ, ਕਿਸੇ ਦਿਨ ਨਹੀਂ, ਮਿਸਿੰਗ ਵੀ ਵੱਜ ਜਾਂਦਾ ਵਾ। ਤੇ ਵਿਹਲੇ ਵੂਹਲੇ ਕੋਈ ਨਹੀਂ ਹੁੰਦਾ, ਠੀਕ ਆ? ਤੇ ਬਾਕੀ ਆ ਜਿਹੜੀ ਕਹਿਣ ਡਈ ਆ ਕਿ ਕਹਿੰਦੀ ਕਿ ਗੱਡੀ ਲੰਘਣ ਦੀ ਉੱਤੋਂ ਦੀ, ਮੈਂ ਤਾਂ ਕਹਿੰਦਾ ਗੱਡੀ ਥੱਲਿਓਂ ਦੀ ਲੰਘ ਜਾਂਦੀ, ਥੋੜਾ ਗੰਦ ਤੇ ਘਟ ਜਾਂਦਾ।
ਹਾਂ, ਸਹੀ ਗੱਲ ਆ। ਆ ਤਿੰਨ ਜੂਠਾਂ ਜਿਹੀਆਂ ਨਵੀਆਂ ਉੱਠੀਆਂ ਈ ਓ ਤੇ ਇਹ ਵੀ ਖਲਾਰਾ ਪਾਈ ਜਾਂਦੀਆਂ ਈ ਓ। ਬਾਕੀ ਤੁਹਾਨੂੰ ਦਿਖਣ ਹੀ ਡਿਆ ਵਾ ਕੀ ਕੀ ਖਲਾਰਾ ਕੀ ਪੈਣ ਡਿਆ ਇਹਨਾਂ ਦਾ।
करना कोई। कमेंट, लाइक स्कूटी पर कर बताना कि हमारा vlog कैसा लगा आप लोगों को।
ਬਿਲਕੁਲ ਆ vlog ਹੀ ਹੈ ਇਹ ਤੇ ਬੇਕਾਰ ਇੱਕ ਨੰਬਰ ਦਾ। ਇਹੋ ਜਿਹਾ vlog ਤੇ ਮੈਂ ਪਹਿਲੀ ਵਾਰੀ ਜ਼ਿੰਦਗੀ 'ਚ ਵੇਖਿਆ ਜਿਹੋ ਜਿਹਾ ਤੁਸੀਂ ਚਵਲਾਂ ਮਾਰਦੀਆਂ ਵਾ। ਹੈਂ, ਕਮੈਂਟਾਂ 'ਚ ਤੁਹਾਨੂੰ ਲੋਕਾਂ ਨੇ ਗਾਲਾਂ ਹੀ ਕੱਢਣੀਆਂ, ਹੋਰ ਨਹੀਂ ਕੋਈ ਕਰਨਾ ਕਿ ਆਹ vlog ਵੇਖੋ ਇਹ ਕਿੰਨਾ ਵਧੀਆ ਵਾ। ਇਹ ਸਾਡਾ ਵਹਿਮ ਹੀ ਆ।
ਕੀ ਵਿਖਾਇਆ ਕੀ ਆ vlog 'ਚ? ਉਹ ਕਦੀ ਸਕੂਟਰੀ ਚਲਾਉਂਦੀ ਵਿਖਾਤਾ, ਕਦੀ ਤੁਸੀਂ ਮਤਲਬ ਕਿਹੜੀਆਂ ਚੀਜ਼ਾਂ ਨਹੀਂ ਵਿਖਾਉਣੀਆਂ ਚਾਹੀਦੀਆਂ, ਉਹੋ ਹੀ ਵਿਖਾਈਆਂ ਵਾ।
ਕਮੈਂਟ ਕਰਕੇ ਦੱਸਿਓ ਕਿਹਦੀ ਗੱਲ ਕਰਦੇ ਹੋ।
ਆਹੋ।
ਏ ਚਾਚਾ,
ਅੱਜ ਸਾਡਾ vlog ਹੈ ਖੇਤ ਵਾਲਾ।
ਅੱਛਾ।
ਖੇਤ 'ਚ ਆਏ ਆ ਪੱਠੇ ਵੱਢਣ।
ਆ ਕਹਿੰਦੇ ਕਿ ਪੱਠੇ ਵੱਢਣ ਆਏ ਆ ਤੇ ਪੱਠੇ ਵੱਢਣ ਤੇ ਚਲੋ ਆਏ ਆ ਤੇ ਤੱਪੜੀਆਂ ਕਿੱਥੇ ਆ?
ਤਪੜੀਆਂ ਉਹ ਆਪ ਹੀ ਆ। ਜਿੰਨਾ ਗੰਦ ਪਾਇਆ ਇਹਨਾਂ ਨੇ, ਤਪੜੀਆਂ ਹੀ ਆ।
ਆ ਮੋਟਰ ਦਾ ਤੇ ਨਾਂ ਹੀ ਆ ਬਸ, ਕਰਨ ਤੇ ਕੁਝ ਹੋਰ ਹੀ ਆਈਆਂ ਵਾ, ਮਤਲਬ ਰੀਲਾਂ ਬਣਾਉਣ ਵਾਲੀਆਂ।
ਬੰਦਾ ਪੁੱਛੇ, ਇਹਨਾਂ ਨੇ ਪਹਿਲੀ ਗੱਲ ਤੇ ਡੰਗਰ ਰੱਖਿਆ ਨਹੀਂ ਕੋਈ, ਠੀਕ ਆ, ਤੇ ਕਹਿ ਦਿੱਤਾ ਪੱਠੇ ਵੱਢਣ ਆਈਆਂ, ਬਣਾਉਣ ਇਹ ਰੀਲਾਂ ਆਈਆਂ ਵਾ।
ਐ ਨਹੀਂ।
ਵੰਨ ਸਵੰਨੇ vlog.
ਨਹੀਂ, ਇਹੋ ਜਿਹੇ ਕਿਤੇ ਡੰਗਰ ਵੇਖੇ ਨਾ, ਕਿਤੇ ਝੋਟਾ ਹੋਵੇ ਤੇ ਮੱਝ ਹੋਵੇ, ਇਹਨੇ ਕਹਿਣਾ ਝੋਟੇ ਨੂੰ ਕਹਿਣਾ ਨਹੀਂ ਇਹ ਮੱਝ ਵਾ, ਤੇ ਮੱਝ ਨੂੰ ਕਹਿਣਾ ਝੋਟਾ ਵਾ। ਇਹ ਹਾਲਾਤ ਇਹਨਾਂ ਦੇ ਹੋਏ ਆ ਕਿ ਇਹਨਾਂ ਨੂੰ ਕਦੇ ਡੰਗਰਾਂ ਦਾ ਨਹੀਂ ਪਤਾ ਤੇ ਇਹ ਪੱਠੇ ਵੱਢਣ ਆਈਆਂ ਹੈ।
ਸਹੀ ਗੱਲ ਆ।
केह् करदी ओ तुसें? पोच मारते, पोच। पोच नहीं मारो तुसें। केह् मारचै? तुसें खेत
ਹੁਣ ਇਹ ਦੱਸੋ ਕਿ ਪੋਚ ਕਿਹੜੀ ਚੀਜ਼ ਦੇ ਵੱਜਦੇ ਪਏ ਆ? ਹੈਂ, ਲੋਕੀ ਅੰਨ੍ਹੇ ਦੀ ਆ। ਹੈਪੀ ਦੇ ਐਨਕ ਲਾ ਕੇ ਵੇਖਣ ਲੱਗਾ, ਇਹਨੂੰ ਤੇ ਕੋਈ ਦਿਖਣ ਨਹੀਂ ਡਿਆ ਵਿਚਾਰੇ ਨੂੰ। ਸੋ ਆਹ ਹਾਲਾਤ ਵਾ ਇਹਨਾਂ ਦੇ, ਠੀਕ ਆ ਨਾ? ਸੋ ਇਦਾਂ ਵਿਊ ਲੈਣ ਦਾ ਕੀ ਫਾਇਦਾ ਹਨਾ, ਗੰਦ ਪਾ ਕੇ। ਸੋ ਸਾਰਿਆਂ ਨੂੰ ਪਤਾ ਲੱਗਣ ਹੀ ਡਿਆ ਵਾ ਕਿ ਕੀ ਚੱਲਣ ਕੀ ਡਿਆ ਵਾ ਤੇ ਨਹੀਂ, ਹਨਾ? ਸੋ ਇਹੋ ਜਿਹਾ ਗੰਦ ਨਾ ਪਾਇਆ ਕਰੋ ਯਾਰ, ਸਹੀ ਤਰੀਕੇ ਨਾਲ ਵੀਡੀਓ ਬਣਾ ਲਓ, ਸਹੀ ਤਰੀਕੇ ਨਾਲ ਬਣਾਉਣੀਆਂ ਨਹੀਂ। ਹੁਣ ਸਮਾਨ ਹੀ ਬਹੁਤ ਤਗੜਾ ਵਾ, ਪਿੱਛੇ ਪਿਆ ਸੀ, ਉਹ ਚੁੱਕ ਲਏ, ਉਹ ਆਪਣੇ ਟੀਵੀ ਟੂਵੀ ਚੁੱਕ ਲਏ।
ਉਹ ਚੁੱਕ ਲਿਆ, ਚੁੱਕ ਲਿਆ ਮੈਂ।
ਟੀਵੀ ਵਾਲੀ ਗੱਲ ਕਰਦੇ ਆ ਵੀ ਆਪਣਾ ਨਵਾਂ ਸਟੂਡੀਓ ਬਣਨ ਲੱਗਾ ਨਾ, ਪਿੱਛੇ ਇਹਦੇ ਸਮਾਨ ਪਿਆ ਸੀ ਉੱਥੇ।
ਸਫਾਈ ਹੋਣ ਡਈ ਆ। ਸਮਾਨ ਕਾਫੀ ਆ ਤੇ ਕੀ ਤੁਹਾਨੂੰ ਮੈਂ ਉਹ ਗੱਲ ਦੱਸ ਵੀ ਨਹੀਂ ਸਕਦੇ ਜਿੰਨਾ ਸਮਾਨ ਹੈਗਾ ਇਹ ਖਲਾਰਾ ਪਿਆ ਨਾ, ਕਾਫੀ ਸਮਾਨ ਦਾ ਖਲਾਰਾ ਸੀ, ਮਸਾਂ ਹਲੇ ਸਾਂਭਣ ਸੁੰਭਣ ਡਏ ਆ। ਜਿਹੜਾ ਵੀਰ ਭਰਾ ਰੋਟੀ ਖਾਣ ਡਿਆ ਵਾ ਯਾਰ, ਉਹ ਵੀਡੀਓ ਸਟਾਪ ਕਰ ਦਿਓ, ਕਿਉਂ ਵੀ ਉਹਦੇ 'ਚ ਕੁਝ ਗੱਲਾਂ ਹੀ ਇਦਾਂ ਦੀਆਂ ਕਹੀਆਂ ਜਾਣੀਆਂ ਕਿ ਬਾਅਦ 'ਚ ਨਾ ਕਿਹੋ ਕਿ ਯਾਰ ਰੋਟੀ ਖਾਣੀ ਔਖੀ ਕਰਤੀ, ਬਾਅਦ 'ਚ ਕਮੈਂਟਾਂ 'ਚ ਗਾਲਾਂ ਕੱਢੋਗੇ। ਤੇ ਮੇਰਾ ਵੀਰ ਵੀਡੀਓ ਆਫ ਕਰ ਦਿਓ ਤੇ ਬਾਅਦ 'ਚ ਲਾ ਲਿਓ, ਠੀਕ ਆ? ਕਹਿੰਦੀ ਕਿ ਖੇਤਾਂ 'ਚ ਕੀ ਕਰਨ ਆਏ ਆ, ਟੱਟੀ ਆ ਵਿਖਾਤੀ ਨਾ ਆਪਣੀ ਔਕਾਤ। ਮਤਲਬ ਸਾਰੀ ਉਮਰ ਇਹਨਾਂ ਨੇ ਗੰਦ ਹੀ ਪਾ ਛੱਡਿਆ ਵਾ। ਟੱਟੀਆਂ ਟੁੱਟੀਆਂ ਮਤਲਬ ਇਹਨਾਂ ਨੇ ਖੇਤਾਂ 'ਚ ਹੀ ਬਹਿਣੀਆਂ ਵਾ, ਜਦੋਂ ਕੋਈ ਕੰਮ ਹੀ ਨਹੀਂ ਚਾਹੀਦਾ ਕਰਨਾ। ਘਰ ਮੇਰੇ ਹਿਸਾਬ ਨਾਲ ਫਲੈਸ਼ ਵੀ ਨਾ ਭਾਵੇਂ ਬਣਾਈ ਹੋਵੇ ਇਹਨਾਂ ਨੇ। ਹਾਂ। ਟੱਟੀਆਂ ਖੇਤਾਂ 'ਚ ਹੀ ਬਹਿਣੀਆਂ ਇਹਨਾਂ ਨੇ ਫਿਰ।
ਚਾਰੇ ਦੇ ਵਿੱਚ ਨਹੀਂ।
ਯਾਰ, ਥੋੜੇ ਪਿੱਛੇ ਚਲੋ। ਮੈਂ ਆਖਿਆ ਚਲੋ।
ਲੋ ਜੀ ਮਿੱਤਰੋ, ਆਹ ਵੇਖ ਲਈ ਰੀਲ ਪਿਛਲੀ। ਕੀ ਇਹ 'ਚ ਤੁਹਾਨੂੰ, ਤੁਸੀਂ ਦਿਮਾਗ ਥੋੜ੍ਹਾ ਜਿਹਾ ਲਾਓ ਤੇ, ਪਰ ਦਿਮਾਗ ਲਾਉਣ ਵਾਲੀ ਕੋਈ ਗੱਲ ਤੇ ਹੈਗੀ ਨਹੀਂ, ਪਰ ਫਿਰ ਵੀ ਅਸੀਂ ਕਹਿੰਦੇ ਆ, ਕੀ ਇਸ ਰੀਲ ਵਿੱਚ ਤੁਹਾਨੂੰ ਸਿੱਖਿਆ ਮਿਲੀ? ਦੱਸੋ, ਸਿੱਖਿਆ ਕੀ ਮਿਲੀ?
ਸਿੱਖਿਆ ਇਹ ਮਿਲੀ ਆ ਕਿ ਜਿਹੜੀ ਤੀਜੀ ਭੈਣ ਆ, ਕਿ ਮਤਲਬ ਉਹ ਵੀ ਕਹਿਣ ਡਈ ਆ ਥੋੜ੍ਹਾ ਜਿਹਾ ਪਿੱਛੇ ਚਲੋ, ਮਤਲਬ ਪੂਰਾ ਐਂਗਲ ਦੇ ਵਿੱਚ, ਕੈਮਰੇ ਦੇ ਵਿੱਚ ਕਵਰ ਹੋ ਜਾਓ, ਠੀਕ ਆ। ਤੇ ਦੂਜੀ ਗੱਲ ਇਹ ਕਿ ਕਹਿੰਦੇ ਹੁੰਦੇ ਇੱਕ ਹੋਵੇ ਖਰਾਬ ਤੇ ਸਮਝਾਵੇ ਕਿਹੜਾ, ਜੇ ਵਿਹੜਾ ਹੋਵੇ ਖਰਾਬ ਤੇ ਸਮਝਾਵੇ ਕਿਹੜਾ। ਉਹ ਇਹਨਾਂ ਤਿੰਨਾਂ ਭੈਣਾਂ ਦੀ ਬੁੱਧੀ ਭ੍ਰਿਸ਼ਟ ਹੋਈ ਆ ਕਿ ਮਤਲਬ ਇੱਕ ਦੂਜੇ ਤੋਂ ਫੇਮਸ ਹੋਣੀਆਂ ਚਾਹੁੰਦੀਆਂ ਵਾ। ਬਹੁਤਾ ਹੀ ਜ਼ਿਆਦਾ ਤਿੰਨਾਂ ਭੈਣਾਂ ਨੇ ਗੰਦ ਪਾਇਆ ਵਾ। ਕੋਈ ਇੱਕ ਦੂਜੇ ਨੂੰ ਸਮਝਾ ਨਹੀਂ ਸਕਦਾ ਕਿ ਹਾਂ ਭੈਣੇ, ਤੂੰ ਮਤਲਬ ਨਾ ਕਰਿਆ ਕਰੀਂ, ਇਹ ਬਹੁਤੀ ਲੋਕੀ ਬੇਇੱਜ਼ਤੀ ਕਰਨਗੇ, ਕੀ ਗੱਲ ਆ, ਕੱਲ੍ਹ ਨੂੰ ਵਿਆਹ ਵੀ ਕਰਾਉਣਾ ਵਾ, ਕਿਹੜੇ ਹਿਸਾਬ ਨਾਲ ਇਹ ਵਿਆਹ ਕਰਾਉਣਗੀਆਂ? ਪਹਿਲੀ ਗੱਲ ਤੇ ਵਿਆਹ ਇਹਨਾਂ ਦਾ ਮੇਰੇ ਹਿਸਾਬ ਨਾਲ ਜਿੱਦਾਂ ਦਾ ਇਹ ਗੰਦ ਪਾਉਣ ਡੀਆਂ ਵਾ, ਇਹਨਾਂ ਦਾ ਵਿਆਹ ਹੋਣਾ ਹੀ ਨਹੀਂ ਆ। ਤੇ ਜੇ ਕਿਤੇ ਬਾਈ ਦੇ ਵੇ ਭੁੱਲ ਭੁਲੇਖੇ ਵਿਆਹ ਹੋ ਵੀ ਗਿਆ, ਬਸ ਫਿਰ ਉਹ ਤੇ ਵੀਰ ਗਿਆ।
ਤੇ ਹੁਣ ਇਹਨਾਂ ਨੂੰ ਵੀ ਪਤਾ ਹੀ ਆ ਕਿ ਵਿਊ ਕਿੱਦਾਂ ਮਿਲਦੇ ਆ ਯਾਰ। ਇੱਕ ਕਮੀਜ਼ ਪਾਈ ਆ, ਉਹ ਕਮੀਜ਼ ਲਾਹੁਣ ਨੂੰ ਤਿਆਰ ਵਾ। ਵੇਖ ਲਓ, ਇਹੋ ਜਿਹੇ ਲੱਛਣ ਹੋਏ ਪਏ ਆ, ਇੱਕ ਰੀਲਾਂ ਵਾਸਤੇ ਕਮੀਜ਼ ਲਾਹੁਣ ਨੂੰ ਤਿਆਰ ਵਾ ਤੇ ਬੰਦੇ ਨੂੰ ਦੱਸੋ ਕੀ ਕੁਛ ਦਿਖਾਉਂਦੀਆਂ ਫਿਰਦੀਆਂ ਵਾ, ਹੈਂ? ਹੁਣ ਕੋਈ ਚੱਜ ਦੀ ਚੀਜ਼ ਦਿਖਾਓ ਫੇਰ ਹੀ ਆ, ਪਰ ਇਹਨਾਂ ਨੂੰ ਪਤਾ ਵਾ ਚੱਜ ਦੀ ਚੀਜ਼ ਸਾਡੇ ਕੋਲ ਹੈਗੀ ਆ, ਇਹੋ ਕੁਛ ਵਾ ਕਿ ਅਸੀਂ ਲੋਕਾਂ ਨੂੰ ਫੇਰ ਕੀ ਕਰਨਾ, ਹੋਰ ਕੀ ਦਿਖਾਉਣਾ ਵਾ।
ਤੇ ਬਾਕੀ ਇਹ ਗੱਲ ਆ, ਤੁਹਾਨੂੰ ਕਿਹਾ ਹੈ ਨਾ ਪਿਛਲੀ ਵੀਡੀਓ 'ਚ ਕਿ ਜਿਉਂ-ਜਿਉਂ ਵਿਊ ਵੱਧਦੇ ਆ, ਓਂ ਕੱਪੜੇ ਛੋਟੇ ਹੋਈ ਜਾਂਦੇ ਆ। ਉਹ ਹਿਸਾਬ ਇਹਨਾਂ ਦਾ ਵਾ। ਪਹਿਲਾਂ ਨਾ ਇਹ ਬਣਾਉਂਦੇ ਸੀ ਪੰਜਾਬੀ ਸੂਟ 'ਚ ਵੀਡੀਓ, ਠੀਕ ਆ, ਪੰਜਾਬੀ ਸੂਟ 'ਚ ਵੀ ਚਲੋ ਮਤਲਬ ਗਲਤ ਮਲਤ ਐਂਗਲ ਤੇ ਜ਼ਰੂਰ ਵਿਖਾਉਂਦੇ, ਪਰ ਜਦੋਂ ਜਦੋਂ ਵਿਊ ਵੱਧਦੇ ਗਏ, ਓਂ ਕੱਪੜੇ ਟੀ-ਸ਼ਰਟਾਂ ਤੋਂ ਛੋਟੇ ਹੋਈ ਜਾਂਦੇ ਆ।
ਉੱਥੇ ਨਹੀਂ ਪੱਠਾ ਪੂਰਾ। ਤਾਂ ਖੇਤ ਵਿੱਚ ਆਏ ਆ ਤੇ ਇੱਥੇ ਫਿਰੋ।
ਆ ਜੇ ਇਹਨਾਂ ਦੀ ਤੀਜੀ ਭੈਣ, ਜਿਹੜੀ ਬੁੱਢੜੀ ਹੋ ਚੱਲੀ ਆ, ਮੰਮੀ ਬਰਾਬਰ ਲੱਗਣ ਡਈ ਇਹਨਾਂ ਦੀ, ਪਰ ਇਹਨੇ ਵੀ ਵਿਆਹ ਨਹੀਂ ਕਰਾਇਆ ਤੇ ਸਮਝਾਉਂਦੀ ਇਹ ਵੀ ਨਹੀਂ ਆ ਕਿ ਮਤਲਬ ਦੱਸਣਾ ਨਹੀਂ ਆ ਕਿ ਭੈਣੇ ਨਾ ਬਣਾਇਆ ਕਰੀਏ ਰੀਲਾਂ, ਕਿਤੇ ਮੈਂ ਸਿਆਣੀ ਆ, ਮੈਂ ਹੋ ਮੱਤ ਦੇਣਾ, ਪਰ ਨਾ, ਮੱਤ ਦੇਣੀ ਨਹੀਂ। ਜ਼ਿਆਦਾਤਰ ਨਾ ਇਹਨੂੰ ਲਿਆਉਂਦੇ ਨਹੀਂ ਹੈਗੇ ਰੀਲਾਂ 'ਚ, ਇਹਨੂੰ ਤੇ ਇਦਾਂ ਹੀ ਕੈਮਰਾ ਕੂਮਰਾ ਹੀ ਫੜਾਉਣ ਤੇ ਡਿਊਟੀ ਲਾਈ ਇਹਦੀ ਵੀ ਕਿ ਫੋਨ ਫੜ ਕੇ ਰੱਖ ਬਸ, ਤੂੰ ਮਤਲਬ ਵੀਡੀਓ ਬਣਾਇਆ ਕਰ, ਇਹ ਚੀਜ਼ਾਂ ਤੇ ਡਿਊਟੀ ਲਾਈ ਆ। ਇਹਨੂੰ ਤੇ ਵੀਡੀਓ 'ਚ ਬਹੁਤ ਘੱਟ ਲਿਆਉਂਦੇ ਆ। ਉਹਨਾਂ ਨੂੰ ਇਹ ਹੁੰਦਾ ਕਿ ਜੇ ਇਹ ਵੀਡੀਓ 'ਚ ਆਈ, ਪਤਾ ਨਹੀਂ ਵੀਡੀਓ ਨਾ ਰੁਕ ਜੇ ਕਿਤੇ, ਇਹ ਨਾ ਹੋਵੇ ਵੀਡੀਓ ਨਾ ਚੱਲੇ।
ਯਾਰ, ਇਹਨਾਂ ਦੇ ਕੁਝ ਹਾਲ ਨਹੀਂ ਆ, ਇੱਕ ਦੂਜੇ ਤੋਂ ਤਾਂ ਲੱਗਦੇ ਵੀ ਹੈਗੇ ਆ, ਪਰ ਕੀ ਕਰੇ, ਮਜਬੂਰੀ ਆ, ਹੁਣ ਕੀ ਕਰ ਸਕਦੇ, ਹੁਣ ਹੋਰ ਕਿਸੇ ਨੂੰ ਦੇ ਵਿੱਚ ਲਿਆ ਨਹੀਂ ਸਕਦੇ। ਸੋ ਇਹ ਕਰਕੇ ਹੁੰਦਾ ਵਾ ਥੋੜ੍ਹਾ ਜਿਹਾ ਇਹਨਾਂ ਦਾ ਵੀ। ਲੋ ਵੀ ਮਿੱਤਰੋ, ਵੇਖੋ ਖੇਡਾਂ ਖੇਡਦੀਆਂ ਪਈਆਂ ਵਾ। ਸੋ ਪੋਲਾ ਜਿਹਾ ਹੱਥ ਰੱਖਿਆ ਵਾ, ਅਜੇ ਮਾੜੇ ਜਿਹੇ 1-2 ਸਕਿੰਟ ਵੀ ਨੇ, ਹਾਂ ਹਾਂ ਕਰਨ ਡਿਆ ਵੀ। ਇਹਨੇ ਮੇਰੇ ਵਰਗਾ ਹੁੰਦਾ ਨਾ, ਇਹਦੇ ਵਿੱਚ ਦੱਬ ਦੇਣਾ ਸੀ। ਹੈਂ, ਕਿਹੋ ਜਿਹੇ ਲੱਛਣ ਕਰਦੀ ਆ ਇਹ।
ਤੇ ਜਿੰਨਾ ਤੱਕ ਮਾਫੀ ਨਾ ਮੰਗਦੀ ਕਿ ਨਹੀਂ ਨਹੀਂ, ਮੈਂ ਨਹੀਂ ਵੀਡੀਓ ਬਣਾਉਂਦੀ ਇੰਸਟਾਗ੍ਰਾਮ ਤੇ, ਮੈਂ ਗਲਤ ਵੀਡੀਓ ਨਹੀਂ ਪਾਇਆ ਕਰੂੰਗੀ, ਓਨਾ ਤੀਕਰ ਇਹਨੂੰ ਸਾਹ ਨਹੀਂ ਲੈਣ ਦੇਣਾ। ਓਨਾ ਤੀਕਰ ਇਹਨੂੰ ਦੱਬ ਕੇ ਰੱਖਣਾ ਸੀ ਇਹਦਾ ਸਿਰ ਕਿ ਦੱਸ, ਮੰਗ ਮਾਫੀ।
ਹਾਂ, ਤੇ ਫੇਰ ਜਾ ਕੇ ਇਹਦੀ ਮਾੜੀ ਮੋਟੀ ਅਕਲ ਟਿਕਾਣੇ ਆਉਣੀ ਸੀ, ਉਦਾਂ ਅਕਲ ਇਹਦੀ ਟਿਕਾਣੇ ਤੇ ਨਹੀਂ ਆਉਣੀ। ਜਿੱਦਾਂ ਮਾੜੀ ਜਿਹੀ ਪੋਲੇ ਪੋਲੇ ਡੀ, ਇਹਦਾ ਕੀ ਫਾਇਦਾ ਵਾ, ਹੈਂ? ਮਾਰੇ ਖਿੱਚ ਕੇ ਦੋ ਰੱਖ ਕੇ ਤੇ ਆਪੇ ਸੈੱਟ ਹੋਣ। ਪਰ ਨਾ, ਸੈੱਟ ਇਦਾਂ ਨਹੀਂ ਨਾ, ਪੋਲੇ ਪੋਲਾ ਕੰਮ, ਪੋਲੇ ਪੋਲੇ ਨਾਲ ਕੀ ਫਾਇਦਾ ਦੱਸੋ?
ਇਹ ਖੇਡਾਂ ਖੇਡਣ ਡੀਆਂ, ਇਹ ਨਵੇਂ ਨਵੇਂ vlog ਵਿਖਾਏ ਜਾਂਦੇ ਨੇ, ਨਵੇਂ ਨਵੇਂ ਕੰਪੀਟੀਸ਼ਨ ਰੱਖੇ ਜਾਂਦੇ ਨੇ।
ਮੈਨੂੰ ਤੇ ਇਹੋ ਪਤਾ ਨਹੀਂ ਇਹ ਲਿਆਉਂਦੇ ਕਿੱਥੋਂ ਆਈਡੀਆ ਇੰਨੇ ਸੋਹਣੇ ਸੋਹਣੇ ਕਿ ਲੋਕਾਂ ਨੂੰ ਹਜੇ ਤੱਕ ਇਹੋ ਚੀਜ਼ਾਂ ਵੇਖੀਆਂ ਨਹੀਂ ਆ, ਹੈਂ, ਜਿਹੋ ਜਿਹੀ ਇਹ ਦਿਖਾਉਂਦੇ ਆ।
ਪਰ ਇਹ ਆ ਨਾ ਕਿ ਲੋਕੀ ਵੀ ਲਾਹਨਤਾਂ ਪਾਉਂਦੇ ਆ ਤੇ ਲੋਕੀ ਕਹਿੰਦੇ ਹੀ ਉਹ ਕਿ ਇਹ ਇਦਾਂ ਲੱਭ ਲੈਂਦੇ ਆਈਡੀਏ। ਫਿਰ ਜਦੋਂ ਲੋਕੀ ਲਾਹਨਤਾਂ ਪਾਉਂਦੇ ਆ, ਲੋਕੀ ਕਰਦੇ ਨੇ ਕਮੈਂਟ ਕਿ ਜਿੰਨਾ ਤੁਸੀਂ ਗੰਦ ਪਾਇਆ, ਇਹਨੋਂ ਚੰਗਾ ਨੱਕ ਡੋਬ ਕੇ ਮਰ ਜਾਓ। ਤੇ ਉਹ ਹਿਸਾਬ ਫਿਰ ਇਹਨਾਂ ਨੇ ਕੀ ਕੀਤਾ ਬਈ, ਉਹ ਚ ਬਾਲਟੇ ਚ ਨੱਕ ਡੋਬਣ ਡੀਆਂ ਵਾ।
ਆ, ਉੱਥੋਂ ਆਈਡੀਆ ਚੁੱਕ ਲੈਂਦੀਆਂ ਵਾ।
ਆਈਡੀਆ।
ਸੋ ਇਹ ਨਿੱਕੇ ਨਿੱਕੇ ਨਿਆਣਿਆਂ ਵਾਲੀ ਹਰਕਤਾਂ ਨਾ ਕਰੋ, ਪਰ ਨਿਆਣੇ ਹਰਕਤਾਂ ਜਿਹੜੀਆਂ ਨਿਆਣਿਆਂ ਵਾਲੀਆਂ, ਪਰ ਕੀ ਕਰ ਸਕਦੇ ਹੁਣ, ਗਾੜੀ ਥੋੜੀ
ਮਰਿਆਦਾ ਰੱਖੀਏ।
Hello guys, so welcome back to my YouTube channel. ये देखो गाइस।
ਲਓ ਜੀ ਮਿੱਤਰੋ, ਮੈਨੂੰ ਪਹਿਲਾਂ ਇਹ ਦੱਸਿਓ, ਆ ਵੀਡੀਓ ਜਦੋਂ ਵੇਖ ਲਈ ਆ, ਪਲੇਟਾਂ ਵਾਲੇ ਕਿੰਨੇ ਵੇਖਿਆ ਵਾ? ਵੇਖਿਆ ਕਿੰਨੇ ਵੇਖਿਆ?
ਕੀ ਧਰਨੇ।
ਕੀ ਕਰਦੇ ਕਿ ਡੇ ਕਮੈਂਟ ਕਰਕੇ ਦੱਸੋ ਹੁਣ, ਮਗਰ ਨਾ ਜਾਇਓ ਹੁਣ ਤੁਸੀਂ ਵੇਖਣ। ਹੁਣ ਇਦਾਂ ਹੀ ਦੱਸੋ ਕਮੈਂਟ ਕਰਕੇ ਕਿ ਕੀ ਵੇਖਿਆ ਵਾ, ਕੀ ਕਰੀਏ ਹੁਣ।
ਬਾਕੀ ਕਹਿੰਦੀ ਕਿ ਗਾਇਸ, ਮੈਨੇ ਕੱਟੇ ਆ ਗੰਢੇ ਗੁੰਡੇ ਜੇ, ਠੀਕ ਆ। ਤੇ ਬੰਦਾ ਪੁੱਛੇ ਕਿ ਸ਼ੁਕਰ ਆ ਮੈਂ ਕਿਤੇ ਤੁਸੀਂ ਵੀ ਕਿਤੇ ਗੰਢੇ ਗੁੰਡੇ ਕੱਟ ਕੇ ਵੇਖੇ ਆ। ਇਹਨਾਂ ਨੇ ਵੀ ਹੁਣ vlog ਪਾਇਆ ਕਰਨੇ ਆ ਛੇਤੀ, ਤੁਹਾਨੂੰ ਫਿਰ ਤੁਹਾਨੂੰ ਰੈਸਪੀਆਂ ਵੀ ਦੱਸਿਆ ਕਰਨੀਆਂ, ਕਿੱਦਾਂ ਮੈਗੀ ਬਣਦੀ ਆ, ਕਿੱਦਾਂ ਮਿਲਕ ਬਦਾਮ ਬਣਦਾ, ਕਿੱਦਾਂ ਆਈਸਕ੍ਰੀਮਾਂ ਜੰਮਦੀਆਂ ਵਾ। ਇਹ ਸਭ ਆਈਡੀਆ ਹੁਣ ਇਹ YouTube ਦੇ ਚੈਨਲ ਤੋਂ ਮਿਲਿਆ ਕਰਨੇ ਇਹਨਾਂ ਦੇ ਤੋਂ।
ਤੇ ਬਾਕੀ ਯਾਰ ਇੱਕ ਗੱਲ ਹੈ, ਇੱਕ ਗੱਲ ਹੋਰ ਹੈਗੀ ਆ, ਲੋਕੀ ਬਹਿ ਕੇ ਕੱਟਦੇ ਤੇ ਇਹ ਐਂ ਟੇਢੀਆਂ ਹੋ ਕੇ ਕੀ ਕੱਟਣ ਡੀਆਂ ਵਾ, ਕਿ ਲੱਸੀ ਵਧੀਆ ਕੱਟੀ ਜਾਂਦੀ ਹੈ ਕਿ ਇਹਦਾ ਸਿਸਟਮ ਕੀ ਸੀ?
ਉਹ ਭਰਾਵਾ, ਕਦੀ ਸਬਜ਼ੀ ਕੱਟੀ ਹੋਵੇ ਤੇ ਫੇਰ ਆ, ਉਹ ਤੇ ਇਹਨਾਂ ਨੇ ਪਹਿਲੀ ਵਾਰੀ ਕਿਤੇ ਕੱਟ ਕੇ ਵੇਖੀ ਆ। ਹੁਣ ਵੇਖੋ ਬਣਾਉਂਦੀਆਂ ਮੈਗੀ ਆ ਤੇ ਬਣਦਾ ਕੀ ਆ, ਕਿ ਜਾਂ ਆਟਾ ਹੀ ਇਕੱਠਾ ਹੋ ਜਾਣਾ ਵਾ।
ਸਹੀ ਗੱਲ ਆ। ਬਾਕੀ ਚਲੋ ਦੇਖਦੇ ਆ। ਤੇ ਯਾਰ ਕਮੈਂਟ ਕਰਕੇ ਜਰੂਰ ਦੱਸੋ ਜਿਹੜਾ ਸਾਡੀ ਵੀਡੀਓ ਇੱਥੇ ਤੱਕ ਵੇਖਣ ਦਿਆ ਵਾ ਤੇ ਕੀ ਯਾਰ ਕੀ ਗੰਦ ਸੱਚੀ ਇਹਨਾਂ ਨੇ ਕਿੰਨਾ ਗੰਦ ਪਾਇਆ, ਸਹੀ ਗੱਲ ਆ ਨਾ? ਕਮੈਂਟ ਕਰਕੇ ਜਰੂਰ ਦੱਸਿਓ। ਬਾਹਰ ਗਏ, ਬਾਹਰ ਗਏ ਵੀ ਲਾਈਟ ਬੰਦ ਹੋ ਗਈ, ਇਸ ਕਰਕੇ ਬਾਹਰ ਆ ਗਏ ਕਿ ਹਨੇਰੀ ਆਉਂਦੀ ਪਈ ਸੀ। ਸੋ ਯਾਰ ਇਹਨਾਂ ਨੇ ਗੰਦ ਬਹੁਤ ਜ਼ਿਆਦਾ ਪਾਇਆ ਵਾ, ਇੰਨਾ ਗੰਦ ਨਹੀਂ ਪਾਉਣਾ ਚਾਹੀਦਾ, ਪਰ ਹਟਦੇ ਨਹੀਂ ਆ। ਪਰ ਇਹ ਪਿਆਰ ਨਾਲ ਸਮਝਾਉਣ ਵਾਲੇ ਤੇ ਹੈ ਨਹੀਂ ਸੀਗੇ, ਠੀਕ ਆ, ਪਰ ਅਸੀਂ ਗਾਲਾਂ ਵੀ ਨਹੀਂ ਕੱਢ ਸਕਦੇ ਸਾਡੇ ਚੈਨਲ ਤੇ, ਸੋ ਇਸ ਕਰਕੇ ਆਪਾਂ ਇਹਨੂੰ ਹਜੇ ਪਿਆਰ ਨਾਲ ਸਮਝਾਉਂਦੇ ਆ। ਸੋ ਚਲੋ ਕੀ ਕਰ ਸਕਦੇ ਆ, ਬਾਕੀ ਇਹਨਾਂ ਤੇ ਡਿਪੈਂਡ ਵਾ, ਇਹਨਾਂ ਦੇ ਚੱਕਰਾਂ 'ਚ ਤਿੰਨੇ ਜਣੀਆਂ ਅੰਨ੍ਹੀਆਂ ਹੋ ਚੁੱਕੀਆਂ ਵਾ, ਹੁਣ ਕੀ ਕਰ ਸਕਦੇ ਆ ਜੀ। ਚਲੋ ਆਪਣੀ ਇੰਨੀ ਕੁ ਵੀਡੀਓ ਕਿਵੇਂ ਲੱਗੀ, ਵਧੀਆ ਲੱਗੀ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ।